ਗੁਰੂ ਨਾਨਕ ਸੱਚੇ ਪਾਤਸ਼ਾਹ ਦੀਨ ਦੁਨੀਆ ਦਾ ਭਲਾ ਕਰਦੇ ਹੋਏ, ਸੰਸਾਰ ਨੂੰ ਤਾਰਦੇ ਹੋਏ ਇੱਕ ਨਗਰ ਵਿੱਚ ਪਹੁੰਚੇ ਨੇ। ਉਸ ਨਗਰ ਦੇ ਕੋਲ ਇੱਕ ਦਰਿਆ ਵਗਦਾ ਸੀ ਤੇ ਜਿਸ ਦਰਿਆ ਦੇ ਕੰਢੇ ਤੇ ਇੱਕ ਫਕੀਰ ਰਹਿੰਦਾ ਸੀ। ਉਸ ਪੀਰ ਦਾ ਨਾਮ ਬਹਿਲੋਲ ਸੀ। ਉਹਨੇ ਉਸ ਦਰਿਆ ਦੇ ਕੰਢੇ ਤੇ ਇੱਕ ਝੌਂਪੜੀ ਬਣਾਈ ਹੋਈ ਸੀ। ਉਸ ਬਹਿਲੋਲ ਪੀਰ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਉਸਤਤ ਆਪਣੇ ਚੇਲਿਆਂ ਤੋਂ ਬਹੁਤ ਪਹਿਲਾਂ ਤੋਂ ਹੀ ਸੁਣੀ ਸੀ। ਉਸ ਨੂੰ ਉਹਦੇ ਚੇਲਿਆਂ ਨੇ ਦੱਸਿਆ ਸੀ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਕਿਵੇਂ ਦੀਨ ਦੁਨੀਆ ਦਾ ਭਲਾ ਕਰਦੇ ਨੇ, ਕਿਵੇਂ ਗੁਰੂ ਮਹਾਰਾਜ ਜੀ ਨੇ ਮੱਕੇ ਵਿੱਚ ਅਜ਼ਮਤ ਵਿਖਾਈ ਤੇ ਉੱਥੇ ਦੇ ਪੀਰ ਫਕੀਰਾਂ ਨੂੰ ਸੁਮੱਤ ਦਿੱਤੀ, ਕਿਵੇਂ ਗੁਰੂ ਮਹਾਰਾਜ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਾਹ ਤੇ ਪਾਉਂਦੇ ਨੇ ਤੇ ਜਿਹੜੇ ਪਾਪੀ ਨੇ ਤੇ ਪਾਪ ਕਰਨ ਵਿੱਚ ਗਲਤਾਨ ਹੋਏ ਹੋਏ ਨੇ, ਉਹਨਾਂ ਨੂੰ ਗੁਰੂ ਮਹਾਰਾਜ ਨਾਮ ਦੇ ਨਾਲ ਜੋੜਦੇ ਨੇ। ਬਹਿਲੋਲ ਪੀਰ ਜਦੋਂ ਗੁਰੂ ਮਹਾਰਾਜ ਜੀ ਦੇ ਇਹੋ ਜਿਹੇ ਬਚਨ ਸੁਣਦਾ ਸੀ ਤਾਂ ਉਹਦੇ ਹਿਰਦੇ ਵਿੱਚ ਗੁਰੂ ਮਹਾਰਾਜ ਜੀ ਦੇ ਦਰਸ਼ਨਾਂ ਲਈ ਤਾਂਘ ਪੈਦਾ ਹੋਣ ਲੱਗੀ। ਉਹ ਹਰ ਵਕਤ ਸੋਚਦਾ ਸੀ, ਕਿਵੇਂ ਮੈਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਾਂ। ਉਹ ਕਦੀ ਅਰਦਾਸਾਂ ਕਰਦਾ ਤੇ ਕਦੀ ਹਿਰਦੇ ਵਿੱਚ ਗੁਰੂ ਮਹਾਰਾਜ ਜੀ ਨੂੰ ਬੇਨਤੀਆਂ ਕਰਦਾ। ਬਹਿਲੋਲ ਪੀਰ ਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਪਿਆਰ ਦਿਨੋਂ ਦਿਨ ਵਧਦਾ ਗਿਆ ਤੇ ਪੱਕਾ ਹੁੰਦਾ ਗਿਆ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਦੀਨ ਦੁਨੀਆ ਦਾ ਭਲਾ ਕਰਦੇ ਹੋਏ ਗੁਰੂ ਮਹਾਰਾਜ ਇਸ ਨਗਰ ਵਿੱਚ ਪਹੁੰਚੇ ਨੇ, ਜਿੱਥੇ ਇਹ ਬਹਿਲੋਲ ਪੀਰ ਰਹਿੰਦਾ ਹੈ। ਗੁਰੂ ਮਹਾਰਾਜ ਚਲਦਿਆਂ ਚਲਦਿਆਂ ਇਹਦੀ ਝੌਂਪੜੀ ਦੇ ਕੋਲ ਪਹੁੰਚੇ। ਬਹਿਲੋਲ ਪੀਰ ਨੇ ਜਦੋਂ ਗੁਰੂ ਮਹਾਰਾਜ ਜੀ ਨੂੰ ਵੇਖਿਆ ਤਾਂ ਉਹ ਗੁਰੂ ਮਹਾਰਾਜ ਜੀ ਨੂੰ ਬਹੁਤ ਆਦਰ ਸਤਿਕਾਰ ਨਾਲ, ਪ੍ਰੇਮ ਨਾਲ ਦਰਸ਼ਨ ਕਰਦਾ ਹੈ ਤੇ ਮਹਾਰਾਜ ਨੂੰ ਬੇਨਤੀ ਕਰਦਾ ਹੈ, ਮਹਾਰਾਜ, ਕਿਰਪਾ ਕਰੋ, ਮੇਰੇ ਘਰੇ, ਮੇਰੀ ਇਸ ਝੌਂਪੜੀ ਦੇ ਵਿੱਚ ਚਰਨ ਪਾਓ। ਗੁਰੂ ਮਹਾਰਾਜ ਜੀ ਨੇ ਬਹਿਲੋਲ ਪੀਰ ਦੀ ਬੇਨਤੀ ਸੁਣ ਕੇ ਇਹਦੇ ਘਰ ਦੇ ਵਿੱਚ ਚਰਨ ਪਾਏ। ਬਹਿਲੋਲ ਪੀਰ ਨੇ ਬਹੁਤ ਸੁੰਦਰ ਵਿਛਾਈ ਕੀਤੀ ਤੇ ਆਪਣੀ ਝੌਂਪੜੀ ਦੇ ਬਾਹਰ ਗੁਰੂ ਮਹਾਰਾਜ ਜੀ ਦੇ ਵਾਸਤੇ ਇੱਕ ਆਸਣ ਤਿਆਰ ਕਰ ਦਿੱਤਾ। ਗੁਰੂ ਮਹਾਰਾਜ ਉੱਥੇ ਬਿਰਾਜਮਾਨ ਹੁੰਦੇ ਨੇ ਤੇ ਪੀਰ ਬਹਿਲੋਲ ਗੁਰੂ ਪਾਤਸ਼ਾਹ ਜੀ ਦੇ ਕੋਲ ਬਹਿ ਕੇ ਪਰਮਾਤਮਾ ਅਕਾਲ ਪੁਰਖ ਪਰਮੇਸ਼ਰ ਜੀ ਦੀ ਉਸਤਤ ਕਰਦੇ ਨੇ। ਜਦੋਂ ਕੁਝ ਸਮਾਂ ਬਤੀਤ ਹੋ ਗਿਆ ਤੇ ਪ੍ਰਸ਼ਾਦੇ ਭੋਜਨ ਦਾ ਸਮਾਂ ਹੋਇਆ ਤਾਂ ਪੀਰ ਬਹਿਲੋਲ ਗੁਰੂ ਪਾਤਸ਼ਾਹ ਜੀ ਨੂੰ ਬੇਨਤੀ ਕਰਦਾ ਹੈ, ਮਹਾਰਾਜ, ਕਿਰਪਾ ਕਰਕੇ ਭੋਜਨ ਦਾ ਸਮਾਂ ਹੋਇਆ ਹੈ, ਆਪ ਭੋਜਨ ਛਕੋ।
ਗੁਰੂ ਮਹਾਰਾਜ ਉਦੋਂ ਕੁਝ ਬੋਲੇ ਨਹੀਂ, ਮਹਾਰਾਜ ਸਗੋਂ ਚੁੱਪ ਰਹੇ। ਪੀਰ ਬਹਿਲੋਲ ਗੁਰੂ ਪਾਤਸ਼ਾਹ ਜੀ ਦੀ ਖਾਮੋਸ਼ੀ ਨੂੰ ਹਾਂ ਸਮਝ ਕੇ ਆਪਣਾ ਇੱਕ ਸੇਵਕ, ਜਿਸ ਦਾ ਨਾਮ ਸੀ ਅਮਰ ਰਜ਼ਾ, ਉਸ ਨੂੰ ਬਾਜ਼ਾਰ ਵਿੱਚ ਭੇਜਦਾ ਹੈ ਤੇ ਕਹਿੰਦਾ ਹੈ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵਾਸਤੇ ਬਹੁਤ ਵਧੀਆ ਪਕਵਾਨ ਭੋਜਨ ਤਿਆਰ ਕਰਕੇ ਇੱਥੇ ਲੈ ਕੇ ਆਓ। ਜਦੋਂ ਉਸ ਦਾ ਚੇਲਾ ਬਾਜ਼ਾਰ ਵਿੱਚ ਜਾਣ ਹੀ ਲੱਗਾ, ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੇ ਕੇਸਾਂ ਵਿੱਚ ਕੰਘਾ ਕਰ ਰਹੇ ਸਨ। ਗੁਰੂ ਮਹਾਰਾਜ ਜੀ ਦੇ ਕੰਘੇ ਵਿੱਚ ਕੰਘਾ ਕਰਦੇ ਹੋਏ ਦੋ ਕੇਸ ਆ ਗਏ। ਗੁਰੂ ਮਹਾਰਾਜ ਉਹਨਾਂ ਨੂੰ ਪੁੱਛਦੇ ਨੇ, ਭਾਈ, ਇਹਨਾਂ ਦੋ ਕੇਸਾਂ ਨੂੰ ਤੁਸੀਂ ਕੀ ਸਮਝਦੇ ਹੋ? ਤਾਂ ਉਹ ਕਹਿੰਦੇ, ਇਹ ਤਾਂ ਮਹਾਰਾਜ ਮੁਰਦਾ ਕੇਸ ਹਨ। ਗੁਰੂ ਮਹਾਰਾਜ ਕਹਿੰਦੇ, ਨਹੀਂ ਭਾਈ, ਇਹ ਮੁਰਦਾ ਨਹੀਂ ਹੈ, ਇਹ ਤਾਂ ਸਗੋਂ ਐਨਕ ਹੈ। ਗੁਰੂ ਮਹਾਰਾਜ ਕਹਿੰਦੇ, ਭਾਈ, ਤੁਸੀਂ ਆਹ ਜੋ ਖਾਣ ਪੀਣ ਦਾ ਸਮਾਨ ਬਾਜ਼ਾਰ ਤੋਂ ਲੈਣ ਚੱਲੇ ਹੋ, ਇਹ ਕਿਸੇ ਇਨਸਾਨ ਦੀ ਹੱਟੀ ਤੋਂ ਲੈ ਕੇ ਆਣਾ। ਇਹ ਗੱਲ ਜਦੋਂ ਬਹਿਲੋਲ ਪੀਰ ਨੇ ਸੁਣੀ ਤਾਂ ਉਹ ਹੈਰਾਨ ਹੋ ਗਿਆ। ਉਹਨੇ ਸੋਚਿਆ ਵੀ ਅਸੀਂ ਤਾਂ ਪੀਰ ਦਸਤਗੀਰ ਦੇ ਸ਼ਹਿਰ ਵਿੱਚ ਰਹਿੰਦੇ ਹਾਂ, ਇੱਥੇ ਸਾਰੇ ਇਨਸਾਨ ਹੀ ਨੇ। ਤਾਂ ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਪੀਰ ਬਹਿਲੋਲ ਦੇ ਚੇਲੇ ਨੂੰ ਇੱਕ ਟਕਾ ਦਿੱਤਾ ਤੇ ਦੋ ਕੇਸ ਦਿੱਤੇ ਤੇ ਆਖਿਆ, ਜਿਸ ਵੀ ਹੱਟੀ ਤੋਂ ਸਮਾਨ ਲੈਣਾ, ਚੇਤੇ ਰੱਖਿਓ ਉਹ ਇਨਸਾਨ ਦੀ ਹੋਵੇ। ਜਦੋਂ ਤੁਸੀਂ ਇਹ ਦੋ ਕੇਸ ਆਪਣੀਆਂ ਅੱਖਾਂ ਅੱਗੇ ਲਟਕਾਓਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਸਾਹਮਣੇ ਵਾਲਾ ਇਨਸਾਨ ਹੈ ਜਾਂ ਨਹੀਂ। ਹੁਣ ਇਹ ਗੱਲ ਸੁਣ ਕੇ ਉਸ ਪੀਰ ਬਹਿਲੋਲ ਦਾ ਚੇਲਾ ਬਾਜ਼ਾਰ ਵੱਲ ਤੁਰ ਪਿਆ। ਜਦੋਂ ਉਹ ਪਹਿਲੀ ਦੁਕਾਨ ਦੇ ਵਿੱਚ ਜਾਂਦਾ ਹੈ ਤਾਂ ਉਹ ਗੁਰੂ ਮਹਾਰਾਜ ਜੀ ਦੇ ਕੇਸਾਂ ਨੂੰ ਆਪਣੀਆਂ ਅੱਖਾਂ ਅੱਗੇ ਲਟਕਾ ਲੈਂਦਾ ਹੈ ਤੇ ਵੇਖਦਾ ਹੈ ਬੜੇ ਧਿਆਨ ਨਾਲ ਵੀ ਜਿਹੜਾ ਸਾਹਮਣੇ ਬੰਦਾ ਖੜ੍ਹਾ ਹੈ, ਉਹ ਬੰਦਾ ਨਹੀਂ, ਇੱਕ ਹਿਰਨ ਹੈ। ਜਦੋਂ ਉਹ ਗੁਰੂ ਮਹਾਰਾਜ ਜੀ ਦੇ ਕੇਸਾਂ ਨੂੰ ਆਪਣੇ ਅੱਖਾਂ ਅੱਗੋਂ ਹਟਾਉਂਦਾ ਹੈ ਤਾਂ ਉਹ ਫੇਰ ਬੰਦਾ ਦਿਖਣ ਲੱਗ ਜਾਂਦਾ ਹੈ। ਹੁਣ ਉਹ ਕਿਸੇ ਦੂਜੀ ਦੁਕਾਨ ਵਿੱਚ ਜਾਂਦਾ ਹੈ। ਉੱਥੇ ਜਾ ਕੇ ਜਦੋਂ ਗੁਰੂ ਮਹਾਰਾਜ ਜੀ ਦੇ ਕੇਸਾਂ ਨੂੰ ਆਪਣੀ ਅੱਖਾਂ ਅੱਗੇ ਰੱਖਦਾ ਹੈ ਤਾਂ ਉਹਨੂੰ ਉਹ ਬੰਦਾ ਮੁਰਗਾ ਦਿਖਾਈ ਦਿੰਦਾ ਹੈ। ਹੌਲੀ ਹੌਲੀ ਉਹ ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਤੇ ਘੁੰਮ ਲੈਂਦਾ ਹੈ, ਪਰ ਉਹਨੂੰ ਹੁਣ ਕਿਤੇ ਵੀ ਕੋਈ ਬੰਦਾ ਨਹੀਂ ਦਿਖਾਈ ਦਿੰਦਾ। ਜਦੋਂ ਉਹ ਗੁਰੂ ਮਹਾਰਾਜ ਜੀ ਦੇ ਕੇਸਾਂ ਨੂੰ ਅੱਗੇ ਰੱਖਦਾ ਹੈ ਤਾਂ ਉਹ ਬੰਦੇ ਦਾ ਸਰੀਰ ਉਹਨੂੰ ਸਾਹਮਣੇ ਨਹੀਂ ਦਿਖਾਈ ਦਿੰਦਾ, ਸਗੋਂ ਕਿਸੇ ਹੋਰ ਹੀ ਜੀਵ ਦਾ ਸਰੀਰ ਦਿਖਾਈ ਦਿੰਦਾ ਹੈ।
ਹੁਣ ਚਲਦਿਆਂ ਚਲਦਿਆਂ ਉਹਨੂੰ ਉਸ ਬਾਜ਼ਾਰ ਦੇ ਵਿੱਚ ਇੱਕ ਛੋਟੀ ਜਿਹੀ ਦੁਕਾਨ ਦਿਖਾਈ ਦਿੰਦੀ ਹੈ। ਉਸ ਦੁਕਾਨ ਦੇ ਵਿੱਚ ਜਿਹੜਾ ਇਨਸਾਨ ਸੀ, ਉਸ ਦਾ ਮੱਥਾ ਚਮਕਦਾ ਪਿਆ ਸੀ, ਅੱਖਾਂ ਵਿੱਚ ਮਸਤੀ ਸੀ। ਜਦੋਂ ਉਸ ਚੇਲੇ ਨੇ ਉਸ ਇਨਸਾਨ ਨੂੰ ਦੇਖਣ ਵਾਸਤੇ ਅੱਖਾਂ ਅੱਗੇ ਗੁਰੂ ਸਾਹਿਬ ਜੀ ਦੇ ਦੋ ਕੇਸ ਰੱਖੇ, ਤਾਂ ਉਹਨੂੰ ਕੀ ਦਿਖਿਆ ਵੀ ਉਹ ਇਨਸਾਨ ਹੁਣ ਇਨਸਾਨ ਹੀ ਦਿਖ ਰਿਹਾ ਹੈ। ਉਹ ਬੜਾ ਹੈਰਾਨ ਹੁੰਦਾ ਹੈ। ਉਹ ਦੁਬਾਰਾ ਗੁਰੂ ਸਾਹਿਬ ਜੀ ਦੇ ਕੇਸਾਂ ਨੂੰ ਆਪਣੀਆਂ ਅੱਖਾਂ ਅੱਗੇ ਰੱਖ ਕੇ ਵੇਖਦਾ ਹੈ ਤੇ ਉਹਨੂੰ ਉਦੋਂ ਪਤਾ ਲੱਗ ਗਿਆ ਵੀ ਇਹ ਇਨਸਾਨ ਹੀ ਹੈ। ਉਦੋਂ ਉਸ ਅਮਰ ਰਜ਼ਾ ਚੇਲੇ ਨੇ ਉਸ ਦੁਕਾਨਦਾਰ ਨੂੰ, ਉਸ ਇਨਸਾਨ ਨੂੰ ਗੁਰੂ ਮਹਾਰਾਜ ਜੀ ਦਾ ਦਿੱਤਾ ਹੋਇਆ ਉਹ ਟਕਾ ਦਿੱਤਾ ਤੇ ਆਖਿਆ, "ਮੈਨੂੰ ਇਹ ਇਹ ਸਮਾਨ ਚਾਹੀਦਾ ਹੈ।" ਜਦੋਂ ਉਸ ਦੁਕਾਨਦਾਰ ਨੇ ਉਸ ਟਕੇ ਨੂੰ ਵੇਖਿਆ, ਉਹ ਉਸ ਟਕੇ ਨੂੰ ਪਛਾਣ ਜਾਂਦਾ ਹੈ ਤੇ ਆਪਣੇ ਮਸਤਕ ਤੇ ਲਾ ਕੇ ਅੰਦਰ ਜਾ ਕੇ ਬੜੀ ਸ਼ਰਧਾ ਨਾਲ ਉਸ ਟਕੇ ਨੂੰ ਰੱਖ ਦਿੰਦਾ ਹੈ। ਵਾਪਿਸ ਆ ਕੇ ਉਸ ਚੇਲੇ ਨੂੰ ਉਹ ਸਮਾਨ ਭਰ ਕੇ ਦੇ ਦਿੰਦਾ ਹੈ। ਜਦੋਂ ਉਹਦਾ ਚੇਲਾ ਇੰਨਾ ਭਰਿਆ ਹੋਇਆ ਸਮਾਨ ਆਪਣੇ ਥੈਲਿਆਂ ਵਿੱਚ ਦੇਖਦਾ ਹੈ, ਉਹ ਕਹਿੰਦਾ, "ਲੱਗਦਾ ਹੈ ਦੁਕਾਨਦਾਰ ਜੀ, ਤੁਸੀਂ ਕੋਈ ਗਲਤੀ ਕੀਤੀ ਹੈ। ਮੈਂ ਤੁਹਾਨੂੰ ਸਿਰਫ ਇੱਕ ਟਕਾ ਦਿੱਤਾ ਸੀ ਤੇ ਤੁਸੀਂ ਮੈਨੂੰ ਇਹਦੇ ਬਦਲੇ ਬਹੁਤ ਭਰ ਕੇ ਸਮਾਨ ਦੇ ਦਿੱਤਾ ਹੈ, ਬਹੁਤ ਜ਼ਿਆਦਾ ਸਮਾਨ ਦੇ ਦਿੱਤਾ ਹੈ। ਸਗੋਂ ਇੱਕ ਟਕੇ ਦੇ ਵਿੱਚ ਤਾਂ ਬਹੁਤ ਥੋੜ੍ਹਾ ਸਮਾਨ ਆਣਾ ਸੀ, ਪਰ ਤੁਸੀਂ ਤਾਂ ਮੈਨੂੰ ਬਹੁਤ ਜ਼ਿਆਦਾ ਹੀ ਸਮਾਨ ਦੇ ਦਿੱਤਾ ਹੈ।" ਹੁਣ ਸਾਧ ਸੰਗਤ ਜੀ, ਉਸ ਦੁਕਾਨਦਾਰ ਦਾ ਜਿਹੜਾ ਜਵਾਬ ਸੀ, ਉਹ ਸੁਣਨ ਵਾਲਾ ਹੈ। ਉਹ ਦੁਕਾਨਦਾਰ ਕਹਿੰਦਾ, "ਭਾਈ, ਇਹ ਜੋ ਵੀ ਮੈਂ ਤੈਨੂੰ ਸਮਾਨ ਦਿੱਤਾ ਹੈ, ਉਸ ਟਕੇ ਬਦਲੇ ਨਹੀਂ ਦਿੱਤਾ, ਕਿਉਂਕਿ ਉਸ ਟਕੇ ਦੀ ਕੀਮਤ ਤਾਂ ਇੰਨੀ ਹੈ ਜਿਹੜੀ ਬਿਆਨ ਨਹੀਂ ਕੀਤੀ ਜਾ ਸਕਦੀ। ਸੋ ਜੋ ਵੀ ਮੈਂ ਇਹ ਸਮਾਨ ਤੈਨੂੰ ਦੇ ਰਿਹਾ, ਇਹ ਤਾਂ ਉਸ ਟਕੇ ਦੇ ਦਰਸ਼ਨ ਕਰਨ ਦੀ ਕੀਮਤ ਹੈ।" ਉਹ ਦੁਕਾਨਦਾਰ ਛੇਤੀ ਨਾਲ ਉਸ ਬੰਦੇ ਨੂੰ ਕਹਿੰਦਾ ਹੈ, "ਭਾਈ, ਛੇਤੀ ਕਰੋ, ਜਾਓ ਜਿੱਥੇ ਤੁਸੀਂ ਵਾਪਸ ਜਾਣਾ ਸੀ, ਤੁਹਾਡਾ ਵਾਪਸ ਉੱਥੇ ਕੋਈ ਇੰਤਜ਼ਾਰ ਕਰ ਰਿਹਾ ਹੈ।" ਅਮਰ ਰਜ਼ਾ, ਜੋ ਕਿ ਬਹਿਲੋਲ ਪੀਰ ਦਾ ਚੇਲਾ ਸੀ, ਉਹ ਉੱਥੇ ਖੜ੍ਹ ਕੇ ਬਹੁਤ ਹੈਰਾਨ ਹੁੰਦਾ ਹੈ। ਉਹਨੂੰ ਸਮਝ ਨਹੀਂ ਲੱਗਦੀ ਵੀ ਇਹ ਹੋ ਕੀ ਰਿਹਾ ਹੈ। ਉਹ ਛੇਤੀ ਨਾਲ ਵਾਪਿਸ ਆ ਕੇ ਆਪਣੇ ਪੀਰ ਬਹਿਲੋਲ ਨੂੰ ਇਹ ਸਾਰੀ ਗੱਲਬਾਤ ਦੱਸਦਾ ਹੈ। ਜਦੋਂ ਇਹ ਗੱਲਬਾਤ ਬਹਿਲੋਲ ਪੀਰ ਸੁਣਦਾ ਹੈ, ਤਾਂ ਉਹਦਾ ਨਿਸ਼ਚਾ, ਉਹਦਾ ਪਿਆਰ ਗੁਰੂ ਮਹਾਰਾਜ ਜੀ ਦੇ ਉੱਪਰ ਹੋਰ ਵਧ ਜਾਂਦਾ ਹੈ। ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਹੁਣ ਅੱਲਾ ਦਾ ਨੂਰ, ਅੱਲਾ ਪਰਮੇਸ਼ਰ ਜਾਣ ਕੇ ਪੂਜਦਾ ਹੈ। ਸਾਧ ਸੰਗਤ ਜੀ, ਇਸ ਸਮੇਂ ਗੁਰੂ ਨਾਨਕ ਸੱਚੇ ਪਾਤਸ਼ਾਹ Baghdad ਦੀ ਧਰਤੀ ਤੇ ਨੇ, ਜਿੱਥੇ ਇੱਕ ਮੰਨਿਆ ਪਰਮੰਨਿਆ ਪੀਰ ਵੀ ਰਹਿੰਦਾ ਸੀ, ਪੀਰ ਦਸਤਗੀਰ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਤਾਂ ਉਸ ਪੀਰ ਨੂੰ ਵੀ ਸੱਚੇ ਮਾਰਗ ਤੇ ਪਾਇਆ ਸੀ। ਉਹ ਪੀਰ ਜੋ ਕਿ ਦਸਤਗੀਰ ਸੀ, ਉਹ ਕਹਿੰਦਾ ਸੀ ਵੀ ਮੈਂ ਨਹੀਂ ਮੰਨਦਾ ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ। ਮੈਂ ਨਹੀਂ ਇਸ ਗੱਲ ਨੂੰ ਮੰਨਦਾ ਕਿ ਲੱਖਾਂ ਹੀ ਪਤਾਲ ਹੋ ਸਕਦੇ ਨੇ ਤੇ ਲੱਖਾਂ ਹੀ ਆਕਾਸ਼। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਫਿਰ ਉਹਨੂੰ, ਉਸਦੇ ਪੁੱਤਰ ਨੂੰ ਲੱਖਾਂ ਹੀ ਆਕਾਸ਼ ਤੇ ਲੱਖਾਂ ਹੀ ਪਤਾਲ ਵਿਖਾਏ ਸਨ ਤੇ ਉਹਦਾ ਇਹ ਜਿਹੜਾ ਸ਼ੰਕਾ ਸੀ, ਉਸ ਨੂੰ ਦੂਰ ਕੀਤਾ। ਸੋ ਜਦੋਂ ਸ਼ਾਮ ਦਾ ਸਮਾਂ ਹੋਇਆ ਤਾਂ ਪੀਰ ਬਹਿਲੋਲ ਦੇ ਘਰੇ ਗੁਰੂ ਮਹਾਰਾਜ ਜੀ ਨੇ ਆਸਣ ਲਾਇਆ ਤੇ ਕੀਰਤਨ ਸ਼ੁਰੂ ਕੀਤਾ। ਉਸ ਸਮੇਂ ਗੁਰੂ ਪਾਤਸ਼ਾਹ ਜੀ ਦੇ ਕੋਲ ਬਹੁਤ ਅਣਗਿਣਤ ਸੰਗਤਾਂ ਆਈਆਂ। ਉਹਦਾ ਕਾਰਨ ਇਹ ਵੀ ਸੀ, ਉਸ ਥਾਂ ਦਾ ਜਿਹੜਾ ਪੀਰ ਦਸਤਗੀਰ ਸੀ, ਉਹ ਵੀ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਆਇਆ ਤੇ ਆਪਣੇ ਨਾਲ ਬਹੁਤ ਸੰਗਤਾਂ ਲੈ ਕੇ ਆਇਆ। ਜਿਸ ਥਾਂ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਬਿਰਾਜਮਾਨ ਸਨ, ਗੁਰੂ ਮਹਾਰਾਜ ਜੀ ਨੂੰ ਉੱਥੇ ਭਾਈ ਮਰਦਾਨਾ ਜੀ ਬੇਨਤੀ ਕਰਦੇ ਨੇ, ਮਹਾਰਾਜ, ਇੱਥੇ ਦਾ ਪਾਣੀ ਬਹੁਤ ਕੌੜਾ ਹੈ। ਮਹਾਰਾਜ, ਕਿਰਪਾ ਕਰੋ, ਅਸੀਂ ਇਸ ਤੋਂ ਅਗਾਂਹ ਚੱਲੀਏ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਇਸ ਧਰਤੀ ਨੇ, ਇਸ ਥਾਂ ਨੇ ਪਰਮੇਸ਼ਰ ਦਾ ਕੀਰਤਨ ਸੁਣਿਆ। ਇਸ ਧਰਤੀ ਤੇ ਪਰਮੇਸ਼ਰ ਦੀ ਉਸਤਤ ਹੋਈ ਹੈ। ਇਸ ਥਾਂ ਦਾ ਪਾਣੀ ਜ਼ਰੂਰ ਮਿੱਠਾ ਹੋਵੇਗਾ। ਮਹਾਰਾਜ ਕਹਿੰਦੇ, ਮਰਦਾਨਿਆ, ਆਹ ਸਾਡੀ ਸੋਟੀ ਲੈ ਤੇ ਉਹ ਸਾਹਮਣੇ ਜ਼ਮੀਨ ਦੇ ਵਿੱਚ ਗੱਡ ਦੇ। ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਉਸੇ ਤਰ੍ਹਾਂ ਉਸ ਸੋਟੀ ਨੂੰ ਜ਼ਮੀਨ ਵਿੱਚ ਗੱਡ ਦਿੰਦੇ ਨੇ। ਕਹਿੰਦੇ ਉਸੇ ਸਮੇਂ ਉੱਥੋਂ ਮਿੱਠੇ ਪਾਣੀ ਦਾ ਚਸ਼ਮਾ ਫੁੱਟਿਆ। ਇਸ ਅੰਮ੍ਰਿਤ ਜਲ ਨੂੰ ਉੱਥੋਂ ਦੀਆਂ ਸਾਰੀਆਂ ਸੰਗਤਾਂ ਨੇ ਪੀ ਕੇ ਆਪਣੇ ਹਿਰਦੇ ਨੂੰ ਸ਼ੁੱਧ ਕੀਤਾ। ਕਹਿੰਦੇ ਨੇ ਉਸ ਚਸ਼ਮੇ ਨੂੰ ਖੂਹ ਬਣਾ ਦਿੱਤਾ ਤੇ ਉਸ ਥਾਂ ਦਾ ਨਾਮ ਵਲੀ ਹਿੰਦ ਦਾ ਚਸ਼ਮਾ ਰੱਖਿਆ। ਹੁਣ ਜਿੱਥੇ ਸਾਧ ਸੰਗਤ ਹੋ ਰਹੀ ਸੀ, ਉੱਥੇ ਪੀਰ ਬਹਿਲੋਲ ਦਾ ਚੇਲਾ ਅਮਰ ਰਜ਼ਾ ਵੀ ਸੀ। ਉਹ ਮਨ ਦੇ ਵਿੱਚ ਸੋਚਦਾ ਹੈ ਵੀ ਮੈਂ ਬਾਜ਼ਾਰ ਵਿੱਚ ਗਿਆ, ਗੁਰੂ ਮਹਾਰਾਜ ਜੀ ਦੇ ਜਦੋਂ ਮੈਂ ਕੇਸ ਆਪਣੀਆਂ ਅੱਖਾਂ ਅੱਗੇ ਰੱਖੇ ਤਾਂ ਮੈਨੂੰ ਕੋਈ ਹਿਰਨ ਦਿਖਿਆ, ਕੋਈ ਮੁਰਗਾ ਦਿਖਿਆ ਤੇ ਕੋਈ ਕੁਝ ਦੇਖਿਆ ਤੇ ਕੋਈ ਕੁਝ, ਪਰ ਸਿਰਫ ਇੱਕ ਇਨਸਾਨ ਦਿਖਿਆ ਮੈਨੂੰ। ਉਹਨੂੰ ਹਲੇ ਤੱਕ ਸਮਝ ਨਹੀਂ ਲੱਗੀ ਕਿ ਇਹ ਗੱਲ ਕੀ ਹੈ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਉਦੋਂ ਉਹਨਾਂ ਸਾਰਿਆਂ ਦੇ ਸਵਾਲਾਂ ਦਾ ਉੱਤਰ ਦਿੰਦੇ ਨੇ। ਮਹਾਰਾਜ ਕਹਿੰਦੇ, ਭਾਈ, ਇਹ ਥਾਂ ਪੀਰਾਂ ਦੀ ਹੈ। ਤੁਸੀਂ ਕਹਿੰਦੇ ਹੋ ਵੀ ਇੱਥੇ ਪੀਰ ਦਸਤਗੀਰ ਰਹਿੰਦੇ ਨੇ, ਇੱਥੇ ਬਹਿਲੋਲ ਵਰਗੇ ਫਕੀਰ ਰਹਿੰਦੇ ਨੇ, ਅਸੀਂ ਇਹਨਾਂ ਦੇ ਸ਼ਹਿਰ ਵਿੱਚ ਰਹਿੰਦੇ ਹਾਂ ਤਾਂ ਅਸੀਂ ਵੀ ਤਰ ਜਾਂਗੇ। ਮਹਾਰਾਜ ਕਹਿੰਦੇ, ਨਹੀਂ। ਮਹਾਰਾਜ ਕਹਿੰਦੇ, ਸਾਨੂੰ ਆਪੋ ਆਪਣੇ ਕਰਮਾਂ ਦਾ ਲੇਖਾ ਦੇਣਾ ਪੈਣਾ ਹੈ। ਮਹਾਰਾਜ ਕਹਿੰਦੇ, ਭਾਈ, ਬੰਦਗੀ ਤੋਂ ਬਿਨਾਂ ਬੰਦਾ ਨਹੀਂ ਹੁੰਦਾ, ਬੰਦਗੀ ਦੇ ਨਾਲ ਹੀ ਬੰਦਾ ਹੈ। ਮਹਾਰਾਜ ਕਹਿੰਦੇ, ਜਿਵੇਂ ਇੱਕ ਮੁਰਗੇ ਨੂੰ ਲੱਗਦਾ ਹੈ ਵੀ ਮੇਰੇ ਬਾਂਗ ਦਿੱਤਿਆਂ ਹੀ ਸੂਰਜ ਚੜ੍ਹਦਾ ਹੈ। ਮਹਾਰਾਜ ਕਹਿੰਦੇ, ਐਵੇਂ ਦੁਨੀਆ ਤੇ ਵੀ ਬਹੁਤਾਤ ਲੋਕ ਨੇ ਜਿਹੜੇ ਸੋਚਦੇ ਨੇ ਮੇਰੇ ਕੀਤਿਆਂ ਹੀ ਸਭ ਕੁਝ ਹੁੰਦਾ ਹੈ, ਤੇ ਕੁਝ ਲੋਕ ਹਿਰਨ ਵਾਂਗ ਟੱਪਦੇ ਹੋਏ, ਭੱਜਦੇ ਹੋਏ ਮਾਇਆ ਦੇ ਪਿੱਛੇ ਲੱਗ ਕੇ ਥਾਂ ਥਾਂ ਤੇ ਭਟਕਦੇ ਫਿਰਦੇ ਨੇ। ਪਰ ਮਹਾਰਾਜ ਕਹਿੰਦੇ, ਜਿਸ ਬੰਦੇ ਨੂੰ ਤੂੰ ਅੱਖਾਂ ਉੱਪਰ ਕੇਸ ਰੱਖ ਕੇ ਵੇਖਿਆ ਤੇ ਫੇਰ ਵੀ ਉਹ ਇਨਸਾਨ ਦਿਖਿਆ, ਇਹ ਸਮਝ ਲੈ ਕਿ ਉਹ ਇਨਸਾਨ, ਉਹ ਬੰਦਾ ਆਪਣੀ ਸੱਚੀ ਸੁੱਚੀ ਕਿਰਤ ਕਰਦਾ ਹੈ ਤੇ ਲੋਕਾਂ ਵਿੱਚ ਵੰਡ ਕੇ ਛਕਦਾ ਹੈ। ਸੋ ਬੰਦਗੀ ਕਰਨੀ ਤੇ ਸ਼ੁਭ ਕਰਮ ਕਰਨੇ, ਭਾਵ ਸੱਚੀ ਸੁੱਚੀ ਕਿਰਤ ਕਰਨੀ, ਵੰਡ ਕੇ ਛਕਣਾ ਤੇ ਸਿਮਰਨ ਕਰਨਾ, ਇਹ ਬਹੁਤ ਕੀਮਤੀ ਗੱਲਾਂ ਨੇ। ਜਿਹੜਾ ਇਸ ਨੂੰ ਵਿਚਾਰਦਾ ਹੈ ਤੇ ਆਪਣਾ ਜੀਵਨ ਇਸ ਦੇ ਅਨੁਸਾਰ ਬਤੀਤ ਕਰਦਾ ਹੈ, ਉਹ ਚੰਗਾ ਜੀਵਨ ਜੀ ਰਿਹਾ ਹੈ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪੀਰ ਬਹਿਲੋਲ ਤੇ ਉਸ ਦੇ ਚੇਲਿਆਂ ਨੂੰ ਉਹਨਾਂ ਦੇ ਪ੍ਰਸ਼ਨਾਂ ਦਾ ਉੱਤਰ ਦਿੱਤਾ। ਸੋ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ, ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਉਸ ਥਾਂ ਤੋਂ ਚੱਲਣ ਲੱਗੇ, ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪੀਰ ਬਹਿਲੋਲ ਬੇਨਤੀ ਕਰਦਾ ਹੈ, ਮਹਾਰਾਜ, ਕਿਰਪਾ ਕਰੋ ਤੇ ਕੁਝ ਹੋਰ ਦਿਨ ਮੇਰੀ ਆਹ ਝੌਂਪੜੀ ਦੇ ਵਿੱਚ ਵਿਸ਼ਰਾਮ ਕਰੋ, ਇੱਥੇ ਰਵੋ। ਤਾਂ ਗੁਰੂ ਮਹਾਰਾਜ ਉਸ ਦੀ ਬੇਨਤੀ ਨੂੰ ਸੁਣ ਕੇ ਉਸ ਥਾਂ ਤੇ ਕੁਝ ਸਮਾਂ ਹੋਰ ਰਹਿੰਦੇ ਨੇ। ਜਦੋਂ ਗੁਰੂ ਮਹਾਰਾਜ ਉੱਥੋਂ ਵਿਦਾਇਗੀ ਲੈਂਦੇ ਨੇ, ਤਾਂ ਪੀਰ ਬਹਿਲੋਲ ਪਿੱਛੋਂ ਉਸ ਥਾਂ ਤੇ ਇੱਕ ਯਾਦਗਾਰੀ ਅਸਥਾਨ ਤਿਆਰ ਕਰਦਾ ਹੈ ਤੇ ਸਾਧ ਸੰਗਤ ਜੀ, ਉਹ ਅਸਥਾਨ ਅੱਜ ਵੀ ਉੱਥੇ ਮੌਜੂਦ ਹੈ। ਪੀਰ ਬਹਿਲੋਲ ਕਹਿੰਦਾ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ, ਕੀ ਹੋਇਆ ਜੇ ਤੁਸੀਂ ਇਸ ਫਕੀਰੀ ਲਿਬਾਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਰੂਪ ਵਿੱਚ ਆਏ ਹੋ, ਪਰ ਮਹਾਰਾਜ, ਮੈਂ ਤੁਹਾਨੂੰ ਪਛਾਣ ਲਿਆ ਹੈ। ਤੁਸੀਂ ਖੁਦ ਖੁਦਾ ਪਰਮੇਸ਼ਰ ਅੱਲਾ ਹੋ ਤੇ ਮੈਂ ਆਪ ਜੀ ਦੀ ਯਾਦ ਵਿੱਚ ਇਸ ਯਾਦਗਾਰੀ ਅਸਥਾਨ ਨੂੰ ਬਣਾਉਣਾ ਹਾਂ ਤੇ ਮੈਂ ਸੱਚੇ ਪਿਤਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਮੱਥਾ ਟੇਕਦਾ ਹਾਂ।
ਸਾਧ ਸੰਗਤ ਜੀ, ਕਹਿੰਦੇ ਨੇ 1914 ਵਿੱਚ ਜਦੋਂ ਸਿੱਖ ਫੌਜੀ ਬਗਦਾਦ ਵਿੱਚ ਜੰਗ ਵਾਸਤੇ ਜਾਂਦੇ ਨੇ, ਤਾਂ ਉੱਥੇ ਉਹਨਾਂ ਨੇ ਜਿਹੜਾ ਪੀਰ ਬਹਿਲੋਲ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਯਾਦਗਾਰੀ ਅਸਥਾਨ ਬਣਵਾਇਆ ਸੀ, ਉਸ ਚਬੂਤਰੇ ਦੇ ਉੱਪਰ ਉਹਨਾਂ ਸਿੱਖ ਫੌਜੀਆਂ ਨੇ ਇੱਕ ਕਮਰਾ ਬਣਵਾਇਆ। ਜਦੋਂ ਜੰਗ ਹੋਣ ਤੋਂ ਬਾਅਦ ਬਗਦਾਦ ਆਜ਼ਾਦ ਹੋ ਗਿਆ, ਤਾਂ ਜੰਗਾਂ ਤੋਂ ਬਾਅਦ ਇੱਥੇ ਬਹੁਤ ਸਾਰੇ ਸਿੱਖ ਸਿੰਧੀ ਪਰਿਵਾਰ ਪਹੁੰਚੇ। ਉਹਨਾਂ ਨੇ ਇੱਥੇ ਇੱਕ ਗੁਰਦੁਆਰਾ ਉਸਾਰਿਆ, ਜਿਸ ਦਾ ਅੱਜ ਵੀ ਪ੍ਰਬੰਧ ਪੀਰ ਬਹਿਲੋਲ ਦਾ ਚੇਲਾ ਅਮਰ ਰਜ਼ਾ ਦੀ ਵੰਸ਼ ਹਜੇ ਵੀ ਸਾਂਭ ਰਹੀ ਹੈ। ਇੱਥੇ ਇਸ ਗੁਰਦੁਆਰੇ ਦਾ ਨਿਸ਼ਾਨ ਸਾਹਿਬ ਅੱਜ ਬਗਦਾਦ ਦੇ ਵਿੱਚ ਝੂਲਦਾ ਪਿਆ ਤੇ ਬਗਦਾਦ ਦੇ ਹਰ ਕੋਨੇ ਵਿੱਚੋਂ ਦਿਸਦਾ ਹੈ। ਸਾਧ ਸੰਗਤ ਜੀ, ਗੁਰਬਾਣੀ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਦੱਸਦੇ ਨੇ, ਕਰਤੂਤ ਪਸੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ, ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਾਹੀ ਕਛ ਕਰੈ ਛਪਾਇਆ। ਮਹਾਰਾਜ ਇੱਥੇ ਦੱਸਦੇ ਨੇ, ਇਹ ਦੇਖਣ ਨੂੰ ਤਾਂ ਮਨੁੱਖ ਹੈ, ਭਾਵ ਮਨੁੱਖ ਸ਼੍ਰੇਣੀ ਵਿੱਚ ਜੰਮਿਆ ਹੋਇਆ ਹੈ, ਪਰ ਇਹਦੇ ਕੰਮ ਪਸ਼ੂਆਂ ਵਾਲੇ ਨੇ। ਇਹ ਦਿਨ ਰਾਤ ਲੋਕਾਂ ਵਾਸਤੇ ਵਿਖਾਵਾ ਕਰਦਾ ਰਹਿੰਦਾ ਹੈ ਤੇ ਬਾਹਰ ਸਰੀਰ ਉੱਤੇ ਧਾਰਮਿਕ ਪੋਸ਼ਾਕ ਹੈ, ਪਰ ਮਨ ਵਿੱਚ ਮਾਇਆ ਦੀ ਮੈਲ ਹੈ। ਬਾਹਰਲੇ ਭੇਖਾਂ ਨਾਲ ਛੁਪਾਉਣ ਦਾ ਯਤਨ ਕੀਤਿਆਂ ਮਨ ਦੀ ਮੈਲ ਨਹੀਂ ਲੁਕਦੀ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਵੀ ਉੱਥੇ ਬਗਦਾਦ ਵਿੱਚ ਆਹੀ ਸਿੱਖਿਆ ਦਿੱਤੀ ਕਿ ਭਾਈ, ਆਹ ਜਿਹੜੇ ਮਨੁੱਖ ਦਿਸ ਰਹੇ ਨੇ, ਇਹ ਮਨੁੱਖ ਨਹੀਂ ਹੈਗੇ। ਬੰਦਾ ਬੰਦਗੀ ਦੇ ਨਾਲ ਹੀ ਬੰਦਾ ਹੁੰਦਾ ਹੈ। ਬੰਦਗੀ ਤੋਂ ਬਿਨਾਂ ਹਰ ਕੋਈ ਸ਼ੈਤਾਨ ਹੀ ਹੈ। ਜਦੋਂ ਉਹ ਅਮਰ ਰਜ਼ਾ ਬਾਜ਼ਾਰ ਵਿੱਚ ਜਾ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੇਸ ਉਹਨਾਂ ਨੂੰ ਐਨਕ ਵਾਂਗ ਵਰਤ ਕੇ ਇਨਸਾਨਾਂ ਵੱਲ ਵੇਖਦਾ ਹੈ, ਤਾਂ ਉਹਨੂੰ ਦਿਖਦਾ ਹੈ ਵੀ ਇਹਨਾਂ ਨੇ ਅਗਲੇ ਜਾਮਿਆਂ ਦੇ ਵਿੱਚ ਕਿਹੜੀ ਜੂਨੀ ਵਿੱਚ ਪੈਣਾ ਹੈ। ਜਿਸ ਦੇ ਜਿਹੋ ਜਿਹੇ ਕਰਮ ਹਨ, ਉਹ ਉਹੋ ਜਿਹੀ ਜੂਨੀਆਂ ਵਿੱਚ ਪੈ ਜਾਂਦਾ ਹੈ ਤੇ ਉਹਨੂੰ ਉਹ ਸਭ ਉੱਥੇ ਦਿਸ ਗਿਆ ਸੀ। ਸੋ ਇੱਥੇ ਭਾਵ ਇਹ ਹੈ ਵੀ ਇਨਸਾਨ ਹੋ ਕੇ ਪਸ਼ੂਆਂ ਵਾਲੇ ਕੰਮ ਜੇ ਕਰਨੇ ਹੀ ਹੈ, ਤਾਂ ਸਾਧ ਸੰਗਤ ਜੀ, ਆਉਣ ਵਾਲੇ ਸਮੇਂ ਦੇ ਵਿੱਚ ਜੂਨੀਆਂ ਜਿਹੜੀਆਂ ਮਿਲਣੀਆਂ, ਉਹ ਪਸ਼ੂਆਂ ਵਾਲੀਆਂ ਹੀ ਮਿਲਣੀਆਂ, ਕਿਉਂਕਿ 84 ਲੱਖ ਜੂਨਾਂ ਤੋਂ ਬਾਅਦ ਇੱਕ ਜੂਨ ਇਨਸਾਨ ਦੀ ਮਿਲਦੀ ਹੈ। ਤੇ ਜੇ ਇਸ ਜੂਨੀ ਦੇ ਵਿੱਚ ਵੀ ਅਸੀਂ ਪਸ਼ੂਆਂ ਵਾਲੇ ਕੰਮ ਕਰਨੇ ਨੇ, ਫਿਰ ਪਰਮਾਤਮਾ ਨੇ ਸਾਨੂੰ ਇਸ ਜੂਨੀ ਵਿੱਚ ਰੱਖਣਾ ਹੀ ਕਿਉਂ ਹੈ? ਜੇ ਇਸ ਜੂਨੀ ਦੇ ਵਿੱਚ ਆ ਕੇ ਅਸੀਂ ਪਰਮਾਤਮਾ ਦਾ ਨਾਮ ਨਹੀਂ ਜਪਿਆ, ਤਾਂ ਫਿਰ ਕੀਤਾ ਹੀ ਕੀ? ਅਸੀਂ ਦਿਨ ਰਾਤ ਆਪੋ ਆਪਣੇ ਕੰਮਾਂ ਵਾਸਤੇ ਭੱਜਦੇ ਫਿਰਦੇ ਹਾਂ।
ਲੋਕਾਂ ਨੂੰ ਦਿਖਾਵੇ ਕਰਦੇ ਹਾਂ ਵੀ ਅਸੀਂ ਤਾਂ ਬਹੁਤ ਪਾਠ ਪੂਜਾ ਕਰਨ ਵਾਲੇ ਹਾਂ। ਪਰ ਸਾਧ ਸੰਗਤ ਜੀ, ਹਰ ਕਿਸੇ ਨੂੰ ਪਤਾ ਹੈ ਵੀ ਸਾਡੇ ਅੰਦਰ ਕੀ ਹੈ। ਮਹਾਰਾਜ ਇੱਥੇ ਸਿੱਖਿਆ ਦਿੰਦੇ ਸੀ, ਭਾਈ, ਬਾਹਰਲੇ ਭੇਖਾਂ ਦੇ ਅਨੁਸਾਰ ਤੁਸੀਂ ਬੰਦੇ ਨੂੰ ਨਾ ਵੇਖੋ, ਉਹਦੇ ਕਰਮਾਂ ਅਨੁਸਾਰ ਵੇਖੋ। ਜਿਹੜਾ ਤਾਂ ਪਰਮੇਸ਼ਰ ਦਾ ਨਾਮ ਜਪ ਰਿਹਾ ਹੈ, ਉਹ ਬੰਦਾ ਹੈ। ਜਿਹੜਾ ਨਹੀਂ ਜਪ ਰਿਹਾ ਤੇ ਹੋਰ ਪਸ਼ੂਆਂ ਵਾਲੇ ਕੰਮ ਕਰਦਾ ਪਿਆ, ਉਹ ਪਸ਼ੂ ਹੀ ਹੈ। ਸਾਡਾ ਸਰੀਰ ਮਨੁੱਖਾਂ ਵਾਲਾ ਹੈ, ਪਰ ਕੰਮ ਸਾਡੇ ਪਸ਼ੂਆਂ ਵਾਲੇ ਨੇ। ਸੋ ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕਰੀਏ, ਮਹਾਰਾਜ, ਕਿਰਪਾ ਕਰੋ, ਸਾਨੂੰ ਇਸ ਜੰਜਾਲ ਵਿੱਚੋਂ ਕੱਢ ਦਿਓ। ਜੇ ਅਸੀਂ ਕੋਈ ਗਲਤ ਕੰਮ ਕਰਦੇ ਹਾਂ, ਜਿਸ ਦਾ ਸਾਨੂੰ ਪਤਾ ਹੈ, ਜਾਂ ਜਿਹੜੇ ਕਰਮਾਂ ਬਾਰੇ ਸਾਨੂੰ ਨਹੀਂ ਵੀ ਪਤਾ, ਜਿਹੜੇ ਜਾਣੇ ਅਣਜਾਣੇ ਵਿੱਚ ਹੋ ਜਾਂਦੇ ਨੇ, ਉਹਨਾਂ ਸਾਰੇ ਕਰਮਾਂ ਦੀ ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਮਾਫ਼ੀ ਮੰਗੀਏ ਤੇ ਗੁਰੂ ਮਹਾਰਾਜ ਜੀ ਨੂੰ ਬੇਨਤੀ ਕਰੀਏ ਕਿ ਹੇ ਸੱਚੇ ਪਾਤਸ਼ਾਹ, ਆਪ ਜੀ ਦੇ ਦਰ ਤੇ ਆਏ ਹਾਂ, ਸਾਨੂੰ ਸਿੱਖੀ ਦਾ ਮਾਰਗ ਬਖਸ਼ੋ, ਗੁਰਮਤਿ ਦੇ ਧਾਰਨੀ ਬਣੀਏ, ਗੁਰਸਿੱਖੀ ਜੀਵਨ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰੀਏ। ਸਾਧ ਸੰਗਤ ਜੀ, ਗੁਰਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਸਭ ਤੋਂ ਵੱਧ ਜ਼ੋਰ ਦਿੱਤਾ ਹੈ ਕਿ ਭਾਈ ਨਾਮ ਜਪੋ। ਸਭ ਤੋਂ ਸ਼੍ਰੋਮਣੀ ਤੇ ਸਭ ਤੋਂ ਮੇਨ ਗੱਲ ਇਹੀ ਹੈ ਕਿ ਸਾਨੂੰ ਇਹ ਜੀਵਨ ਪਰਮੇਸ਼ਰ ਦਾ ਨਾਮ ਜਪਣ ਵਾਸਤੇ ਦਿੱਤਾ ਗਿਆ। ਜੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਤਾਂ ਇਹ ਜੀਵਨ ਵਿਅਰਥ ਹੈ।